ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਪਿਆਰਾ ਤੇ ਉੱਭਰਵਾਂ ਜਿਹਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ ਤੇ ਅਪਲਾਈ ਕਰ ਸਕਦੇ ਹੋ। ਕੋਟੀ, ਸਵੈਟਰ, ਜੈਕਟ, ਸਕੀਵੀ ਲਈ, ਟੌਪ ਲਈ ਇਸ ਡਿਜ਼ਾਈਨ ਨੂੰ ਤੁਸੀਂ ਵਰਤ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਤੇ ਸੌਖਾ ਜਿਹਾ ਡਿਜ਼ਾਈਨ ਆ। ਇਸ ਡਿਜ਼ਾਈਨ ਨੂੰ ਬਣਾਉਣ ਲਈ ਤੁਸੀਂ ਨੇ 5-5 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਰੱਖਣੇ ਹੋਣਗੇ ਔਰ 5 ਕੁੰਡੇ ਹੀ ਵੱਧ ਰੱਖਣੇ ਹੋਣਗੇ। ਇਹ ਜਿਹੜਾ ਡਿਜ਼ਾਈਨ ਆ ਪੁੱਠੀ ਸਾਈਡ ਤੋਂ ਸ਼ੁਰੂ ਹੁੰਦਾ। ਨੀਚੇ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਬੈਕ ਸਾਈਡ ਤੋਂ ਇਸ ਡਿਜ਼ਾਈਨ ਦੀ ਪਹਿਲੀ ਸਿਲਾਈ ਪਊਗੀ। ਕਰਦੇ ਹਾਂ ਜੀ ਆਪਾਂ ਸਟਾਰਟ ਇਹ ਡਿਜ਼ਾਈਨ। ਸਭ ਤੋਂ ਪਹਿਲਾਂ ਪਹਿਲਾ ਕੁੰਡਾ ਐ ਸਟਿਚ ਵਾਲਾ, ਉਹਨੂੰ ਆਪਾਂ ਸਲਿੱਪ ਕਰ ਲਵਾਂਗੇ, ਉਤਾਰ ਲਵਾਂਗੇ। ਉਸ ਤੋਂ ਬਾਅਦ ਤਿੰਨ ਕੁੰਡੇ ਸਿੱਧੇ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡੇ ਨੂੰ ਆਪਾਂ ਸਲਿੱਪ ਕਰ ਲੈਣਾ, ਧਾਗਾ ਬਾਹਰ ਨੂੰ ਕਰਾਂਗੇ। ਇਹੀ ਚਾਰ ਕੁੰਡਿਆਂ ਨੂੰ ਆਪਾਂ ਨੇ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਨਾ। ਤਿੰਨ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਿਆ, ਇੱਕ ਕੁੰਡਾ ਸਲਿੱਪ ਕਰ ਲਿਆ, ਧਾਗਾ ਬਾਹਰ ਨੂੰ ਕਰਿਆ, ਤਿੰਨ ਕੁੰਡੇ ਸਿੱਧੇ, 2, 3, ਧਾਗਾ ਆਪਣੇ ਵੱਲ ਕਰਿਆ, ਇੱਕ ਕੁੰਡਾ ਸਲਿੱਪ ਕਰ ਲਿਆ, ਧਾਗਾ ਬਾਹਰ ਨੂੰ ਕਰਿਆ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕੀਤਾ, ਇੱਕ ਕੁੰਡੇ ਨੂੰ ਸਲਿੱਪ ਕਰ ਲਿਆ। ਲਾਸਟ ਵਿੱਚ ਤਿੰਨ ਕੁੰਡੇ ਸਿੱਧੇ, ਐ ਸਟਿਚ ਵਾਲਾ ਪੁੱਠਾ ਬਣਾ ਲਓ ਚਾਹੇ ਸਿੱਧਾ ਬਣਾ ਲਓ। ਡਿਜ਼ਾਈਨ ਦੀ ਪਹਿਲੀ ਸਿਲਾਈ ਪੁੱਠੇ ਪਾਸੇ ਤੋਂ ਕੰਪਲੀਟ ਹੋ ਗਈ। ਹੁਣ ਡਿਜ਼ਾਈਨ ਦੀ ਦੂਜੀ ਸਿਲਾਈ ਸਿੱਧੇ ਪਾਸੇ ਤੋਂ। ਪਹਿਲਾ ਕੁੰਡਾ ਉਤਾਰ ਲਵਾਂਗੇ, ਤਿੰਨ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਾਂਗੇ, ਜਿਹੜਾ ਕੁੰਡਾ ਸਲਿੱਪ ਕੀਤਾ ਉਹਨੂੰ ਸਲਿੱਪ ਕਰ ਲਵਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਉਲਟੇ, ਧਾਗਾ ਬਾਹਰ ਨੂੰ ਕੀਤਾ, ਤਿੰਨ ਕੁੰਡੇ ਉਲਟੇ, ਧਾਗਾ ਬਾਹਰ ਨੂੰ ਕੀਤਾ, ਜਿਹੜਾ ਕੁੰਡਾ ਸਲਿੱਪ ਕੀਤਾ ਉਹਨੂੰ ਸਲਿੱਪ ਕਰਿਆ, ਤਿੰਨ ਕੁੰਡੇ ਫੇਰ ਉਲਟੇ, ਧਾਗਾ ਬਾਹਰ ਨੂੰ ਕੀਤਾ, ਜਿਹੜਾ ਕੁੰਡਾ ਸਲਿੱਪ ਕੀਤਾ ਉਹਨੂੰ ਸਲਿੱਪ ਕਰਨਾ, ਤਿੰਨ ਕੁੰਡੇ ਉਲਟੇ, ਧਾਗਾ ਬਾਹਰ ਨੂੰ ਕਰਿਆ, ਜਿਹੜਾ ਕੁੰਡਾ ਸਲਿੱਪ ਕੀਤਾ ਉਹਨੂੰ ਸਲਿੱਪ ਕਰਨਾ। ਡਿਜ਼ਾਈਨ ਦੀ ਦੂਜੀ ਸਿਲਾਈ ਸਿੱਧੇ ਪਾਸੇ ਤੋਂ, ਲਾਸਟ ਵਿੱਚ ਤਿੰਨ ਕੁੰਡੇ ਉਲਟੇ, ਐ ਸਟਿਚ ਵਾਲਾ ਸਿੱਧਾ। ਡਿਜ਼ਾਈਨ ਦੀ ਤੀਜੀ ਸਿਲਾਈ ਪੁੱਠੇ ਪਾਸੇ ਤੋਂ, ਪਹਿਲਾ ਕੁੰਡਾ ਉਤਾਰ ਲਵਾਂਗੇ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ। ਜਿਹੜਾ ਕੁੰਡਾ ਸਲਿੱਪ ਕੀਤਾ ਉਹਦੇ ਇੱਕ ਤੋਂ ਆਪਾਂ ਨੇ ਪੰਜ ਕੁੰਡੇ ਬਣਾਉਣੇ, ਉਹਨੂੰ ਇੱਕ ਵਾਰ ਉਲਟਾ ਬਣਾਇਆ, ਫਿਰ ਸਿਲਾਈ ਉੱਪਰ ਇਸ ਤਰ੍ਹਾਂ ਬਲ ਪਾਇਆ, ਇੱਕ ਵਾਰ ਫੇਰ ਉਲਟਾ ਬਣਾ ਲਿਆ, ਤਿੰਨ, ਇੱਕ ਵਾਰ ਫੇਰ ਸਿਲਾਈ ਉੱਪਰ ਬਲ ਪਾਇਆ, ਇੱਕ ਵਾਰ ਉਲਟਾ ਹੋਰ ਬਣਾਇਆ, ਤਾਂ ਇੱਕ ਤੋਂ ਪੰਜ ਕੁੰਡੇ ਬਣ ਗਏ। ਧਾਗਾ ਬਾਹਰ ਨੂੰ ਕੀਤਾ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕੀਤਾ, ਜਿਹੜਾ ਕੁੰਡਾ ਸਲਿੱਪ ਕੀਤਾ ਉਹਦੇ ਇੱਕ ਤੋਂ ਪੰਜ ਕੁੰਡੇ ਬਣਾਉਣੇ। ਇੱਕ ਵਾਰ ਉਲਟਾ ਬਣਾਇਆ, ਸਿਲਾਈ ਤੇ ਬਲ ਪਾਇਆ, ਇੱਕ ਵਾਰ ਫੇਰ ਉਲਟਾ ਬਣਾ ਲਿਆ, ਇੱਕ ਵਾਰ ਫੇਰ ਸਿਲਾਈ ਤੇ ਬਲ ਪਾਇਆ, ਇੱਕ ਵਾਰੀ ਫੇਰ ਉਲਟਾ ਬਣਾ ਲਿਆ। ਧਾਗਾ ਬਾਹਰ ਨੂੰ ਕੀਤਾ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਿਆ, ਜਿਹੜਾ ਕੁੰਡਾ ਸਲਿੱਪ ਕੀਤਾ ਉਹਦੇ ਇੱਕ ਤੋਂ ਪੰਜ ਕੁੰਡੇ ਬਣਾਉਣੇ, ਇੱਕ ਵਾਰੀ ਉਲਟਾ ਬਣਾ ਲਿਆ, ਇੱਕ ਵਾਰ ਫਿਰ ਸਿਲਾਈ ਤੇ ਬਲ ਪਾਇਆ, ਫੇਰ ਉਲਟਾ ਬਣਾਇਆ, ਇੱਕ ਵਾਰ ਫੇਰ ਸਿਲਾਈ ਤੇ ਬਲ ਪਾਇਆ, ਫੇਰ ਉਲਟਾ ਬਣਾਇਆ। ਇਸ ਤਰੀਕੇ ਨਾਲ ਇੱਕ ਤੋਂ ਪੰਜ ਕੁੰਡੇ ਬਣ ਗਏ। ਤਿੰਨ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕੀਤਾ, ਇੱਕ ਕੁੰਡੇ ਤੋਂ ਪੰਜ ਕੁੰਡੇ ਬਣਾਉਣੇ, ਇੱਕ ਵਾਰ ਉਲਟਾ ਬਣਾ ਲਿਆ, ਇੱਕ ਵਾਰ ਫਿਰ ਬਲ ਪਾਇਆ, ਫਿਰ ਇੱਕ ਵਾਰ ਉਲਟਾ ਬਣਾਇਆ, ਫਿਰ ਬਲ ਪਾਇਆ, ਫਿਰ ਉਲਟਾ ਬਣਾਇਆ। ਧਾਗਾ ਬਾਹਰ ਨੂੰ ਕੀਤਾ, ਲਾਸਟ ਵਿੱਚ ਤਿੰਨ ਕੁੰਡੇ ਸਿੱਧੇ ਔਰ ਐ ਸਟਿਚ ਵਾਲਾ ਪੁੱਠਾ। ਠੀਕ ਹੈ ਜੀ, ਡਿਜ਼ਾਈਨ ਦੀਆਂ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਬੈਕ ਸਾਈਡ ਤੋਂ, ਸੌਰੀ, ਚੌਥੀ ਸਿਲਾਈ ਸਿੱਧੇ ਪਾਸੇ ਤੋਂ। ਪਹਿਲਾ ਕੁੰਡਾ ਐ ਸਟਿਚ ਉਤਾਰ ਲਿਆ, ਤਿੰਨ ਕੁੰਡੇ ਉਲਟੇ, ਧਾਗਾ ਬਾਹਰ ਨੂੰ ਕੀਤਾ, ਜਿਹੜੇ ਇੱਕ ਕੁੰਡੇ ਤੋਂ ਪੰਜ ਕੁੰਡੇ ਬਣਾਏ ਉਹਨਾਂ ਨੂੰ ਇਕੱਠਿਆਂ ਨੂੰ ਸਿਲਾਈ ਤੇ ਲੈਣਾ ਔਰ ਇਸ ਤਰ੍ਹਾਂ ਬੈਕ ਸਾਈਡ ਤੋਂ ਪੰਜਾਂ ਦਾ ਇੱਕ ਕਰਨਾ। ਇਹਨੂੰ ਇਸ ਤਰ੍ਹਾਂ ਨਹੀਂ ਬਣਾਉਣਾ ਤੇ ਇਸ ਤਰ੍ਹਾਂ ਤੁਸੀਂ ਇੱਕ ਵਲ ਜਾਂ ਦੋ ਵਲ ਪਾ ਕੇ ਇਹਨੂੰ ਇਸ ਤਰੀਕੇ ਨਾਲ ਬਣਾਉਣਾ। ਕੁੰਡਾ ਇੱਕੋ ਹੀ ਹੈ, ਇਹ ਵਲ ਆਪਾਂ ਉਤਾਰ ਸਕਦੇ ਹਾਂ ਬਾਅਦ ਦੇ ਵਿੱਚ। ਦੇਖੋ ਜੀ, ਡਿਜ਼ਾਈਨ ਇਸ ਤਰ੍ਹਾਂ ਆਪਣਾ ਬਣਦਾ ਜਾਊਗਾ। ਦੁਬਾਰਾ ਫੇਰ ਤਿੰਨ ਕੁੰਡੇ ਉਲਟੇ, ਤਿੰਨ ਕੁੰਡੇ ਉਲਟੇ ਤੇ ਉਸ ਤੋਂ ਬਾਅਦ ਜਿਹੜੇ ਪੰਜ ਕੁੰਡੇ ਬਣਾਏ ਪੰਜਾਂ ਦਾ ਆਪਾਂ ਨੇ ਇੱਕ ਕਰ ਦੇਣਾ। ਇਸ ਤਰ੍ਹਾਂ ਧਾਗਾ ਪਾ ਕੇ ਇਸ ਤਰੀਕੇ ਨਾਲ। ਦੁਬਾਰਾ ਫੇਰ ਤਿੰਨ ਕੁੰਡੇ ਉਲਟੇ, ਧਾਗਾ ਬਾਹਰ ਨੂੰ ਕਰਿਆ, ਜਿਹੜੇ ਇੱਕ ਤੋਂ ਪੰਜ ਬਣਾਏ ਉਹਨਾਂ ਪੰਜਾਂ ਕੁੰਡਿਆਂ ਦਾ ਆਪਾਂ ਨੇ ਇੱਕ ਕਰਨਾ ਬੈਕ ਸਾਈਡ ਤੋਂ ਇਸ ਤਰੀਕੇ ਨਾਲ। ਧਾਗਾ ਆਪਣੇ ਵੱਲ ਕੀਤਾ, ਤਿੰਨ ਕੁੰਡੇ ਉਲਟੇ, ਧਾਗਾ ਬਾਹਰ ਨੂੰ ਕੀਤਾ, ਪੰਜ ਕੁੰਡਿਆਂ ਦਾ ਇੱਕ ਬਣਾਉਣਾ ਬੈਕ ਲੂਪ ਤੋਂ ਇਸ ਤਰ੍ਹਾਂ ਵਲ ਪਾ ਕੇ। ਜੇ ਆਪਾਂ ਡਬਲ ਵਲ ਪਾ ਲਾਂਗੇ ਇਸ ਤਰ੍ਹਾਂ ਫਿਰ ਜ਼ਿਆਦਾ ਆਸਾਨੀ ਨਾਲ ਆ ਜਾਂਦਾ ਹੈ। ਲਾਸਟ ਵਿੱਚ ਤਿੰਨ ਕੁੰਡੇ ਉਲਟੇ, ਇਸ ਤਰ੍ਹਾਂ ਸਟਿਚ ਵਾਲਾ ਸਿੱਧਾ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ ਔਰ ਡਿਜ਼ਾਈਨ ਆ ਜਿਹੜਾ ਬਣ ਕੇ ਬਿਲਕੁਲ ਤਿਆਰ ਹੈ। ਉਮੀਦ ਕਰਦੇ ਕਿ ਤੁਹਾਨੂੰ ਇਹ ਡਿਜ਼ਾਈਨ ਹੈ ਜਿਹੜਾ ਪਸੰਦ ਆਇਆ ਹੋਵੇਗਾ। ਜੇਕਰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ। ਇਸ ਤਰ੍ਹਾਂ ਦੇ ਹੋਰ ਡਿਜ਼ਾਈਨ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।